ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਕਿਵੇਂ ਲੱਗੀ ਫਿਲਮ?
ਠੀਕ ਲੱਗੀ।
ਹੰਡਰਡ ਵਿੱਚ ਨੱਬੇ ਪਚਾਨਵੇਂ।
ਕਰਾਂ ਮੈਂ ਸ਼ੁਕਰਾਨਾ ਖੁਦਾ ਦਾ, ਸਾਡੀ ਕੌਮ ਪੰਜਾਬੀ।
ਰੇਟਿੰਗ ਕਿੰਨੀ ਦੋਗੇ ਦਸ ਚੋਂ?
ਜ਼ੋਰੇ ਪੁੱਤ, ਤੂੰ ਥੱਕਦਾ ਨਹੀਂ ਸਾਰਾ ਦਿਨ ਤੀਰ ਤਲਵਾਰ ਦਾ ਅਭਿਆਸ ਕਰਕੇ?
ਜੇ ਪਿਤਾ ਜੀ ਵਾਂਗੂ ਸੂਰਮਾ ਬਣਨਾ, ਫਿਰ ਮਿਹਨਤ ਤਾਂ ਕਰਨੀ ਪੈਣੀ ਹੈ।
ਐਕਟਿੰਗ ਸਭ ਤੋਂ ਵਧੀਆ ਲੱਗੀ ਨਿਮਰਤ ਖੈਰਾ ਦੀ।
ਬਹੁਤ ਸਿਰਾ ਮੂਵੀ ਹੈ ਜੀ, ਬਹੁਤ ਵਧੀਆ।
ਕਿੰਨੀ ਰੇਟਿੰਗ ਦਵੋਗੇ?
ਦਸ ਆਫ ਦਸ।
ਤੁਸੀਂ ਕਿੰਨੇ ਦਵੋਗੇ?
ਦਸ ਬਟਾ ਦਸ ਜੀ।
ਮੇਰੀ ਧੌਣ ਦਾ ਕਿੱਲਾ ਬਹੁਤ ਮਜ਼ਬੂਤ ਹੈ।
ਖਾਲਸਾ ਧੌਣਾ ਚੋਂ ਕਿੱਲੇ ਕੱਢਣ ਦੀ ਸੇਵਾ ਮੁਫਤ ਕਰਦਾ ਹੈ।
ਐਕਟਿੰਗ ਜੀ ਗਿੱਪੀ ਗਰੇਵਾਲ ਦੀ ਸੀ ਜੀ।
ਬਹੁਤ ਸੋਹਣੀ ਫਿਲਮ ਹੈ ਜੀ, ਗਿੱਪੀ ਗਰੇਵਾਲ ਨੇ ਬਹੁਤ ਸੋਹਣੀ ਫਿਲਮ ਬਣਾਈ ਹੈ, ਦੇਖਣੀ ਚਾਹੀਦੀ, ਪੂਰੇ ਪਰਿਵਾਰ ਦੇ ਨਾਲ ਦੇਖਣ ਵਾਲੀ ਫਿਲਮ ਹੈ ਜੀ।
ਬਹੁਤ ਵਧੀਆ ਜੀ, ਜ਼ਰੂਰ ਦੇਖਣੀ ਚਾਹੀਦੀ ਸਾਰਿਆਂ ਨੂੰ, ਆਪਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗਦਾ ਹੈ। Right, ten out of ten, good movie. ਧਰਤ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ।
ਕਿੰਨੀ ਰੇਟਿੰਗ ਦਵੋਗੇ ਫਿਲਮ ਨੂੰ? ਹਾਂਜੀ, ਕਿਵੇਂ ਲੱਗੀ ਮੂਵੀ?
ਮੂਵੀ ਬਹੁਤ ਅੱਛੀ ਹੈ ਮੈਮ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਫੈਮਿਲੀ ਮੂਵੀ ਹੈ।
ਬਹੁਤ ਅੱਛੀ।
ਬਹੁਤ ਅੱਛੀ। ਕਿੰਨੀ ਰੇਟਿੰਗ ਦਵੋਗੇ?
ਦਸ ਚੋਂ ਦਸ। ਸਿੰਘ ਕਿਸੇ ਤੋਂ ਡਰਦੇ ਨਹੀਂ।
ਆ ਵਾਹ, ਬਹੁਤ ਵਧੀਆ ਗੱਲ ਕੀ।
ਸਟੋਰੀ ਵਧੀਆ ਸੀ, ਵਿਲਨ 'ਚ ਦਮ ਸੀ ਤੇ ਬਟ ਐਕਟਿੰਗ 'ਚ ਥੋੜੀ ਕਮੀ ਲੱਗਦੀ ਹੈ, ਕਿਉਂਕਿ ਆਪਣੇ ਪੰਜਾਬੀ ਐਕਟਰ ਜਿਹੜੇ ਉਸ ਲੈਵਲ ਦੇ ਹੈ ਨਹੀਂ।
ਸਤਿ ਸ਼੍ਰੀ ਅਕਾਲ ਜੀ। ਆਖਰਕਾਰ ਪਰਦੇ ਤੇ ਉਤਰ ਚੁੱਕੀ ਹੈ ਉਹ ਫਿਲਮ ਜਿਸ ਦਾ ਸਿਨੇਮਾ ਲਵਰਸ ਨੂੰ ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਸੀ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਸਭ ਦੀ ਅ, ਜਿਹੜੀ ਫੇਵਰੇਟ ਫਿਲਮ ਅਕਾਲ, ਜਿਸ ਨੂੰ ਲੋਕ ਦੇਖਣ ਲਈ ਹੀ ਸਿਨੇਮਾ ਘਰਾਂ ਦੇ ਵਿੱਚ ਆਉਣ ਦਾ ਇੰਤਜ਼ਾਰ ਕਰ ਰਹੇ ਸੀ। ਜੇ ਮੈਂ ਗੱਲ ਕਰਾਂ ਤਾਂ ਅੱਜ ਸਿਨੇਮਾ ਘਰਾਂ ਦਾ ਜਿਹੜਾ ਮਾਹੌਲ ਹੈ ਉਹ ਵੱਖਰਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਅਕਾਲ ਮੂਵੀ ਰਿਲੀਜ਼ ਹੋ ਚੁੱਕੀ ਹੈ। ਤਾਂ ਉਹ ਜਿਹੜੇ ਲੋਕ ਬਾਹਰ ਨਿਕਲ ਰਹੇ ਨੇ ਮੂਵੀ ਨੂੰ ਦੇਖ ਕੇ, ਉਹਨਾਂ ਨੂੰ ਪੁੱਛਦੇ ਹਾਂ ਕਿ ਅਕਾਲ ਉਹਨਾਂ ਦੇ ਦਿਲ ਤੇ ਉਤਰ ਸਕੀ ਜਾਂ ਫਿਰ ਹਜੇ ਵੀ ਕੋਈ ਕਮੀ ਰਹਿ ਗਈ ਹੈ। ਕਿਵੇਂ ਲੱਗੀ ਫਿਲਮ?
ਠੀਕ ਲੱਗੀ।
ਠੀਕ, ਕਿੰਨੀ ਕੁ ਰੇਟਿੰਗ ਦੋਗੇ?
ਰੇਟਿੰਗ ਸੱਤ।
ਸੱਤ?
ਦਸ।
ਅੱਛਾ, ਚਲੋ, ਬਹੁਤ ਬਹੁਤ ਸ਼ੁਕਰੀਆ। ਮੈਮ, ਤੁਸੀਂ ਕਿੰਨੀ ਦੋਗੇ?
ਮੈਂ ਤੇ ਹੰਡਰਡ ਵਿੱਚ ਨੱਬੇ ਪਚਾਨਵੇਂ ਦਿਆਂਗੀ। ਬਹੁਤ ਸੋਹਣੀ।
ਅਹ, ਸੋਹਣੀ ਫਿਲਮ ਸੀ?
ਹਾਂਜੀ, ਸੋਹਣੀ ਸੀ, ਮਤਲਬ ਘਰੇਲੂ ਸੀ, ਫੈਮਿਲੀ ਦੇ ਵੇਖਣ ਵਾਲੀ ਸੀ, ਵਧੀਆ ਸੀ, ਗੁੱਡ।
ਸੋ ਕਿਵੇਂ ਦੀ ਲੱਗੀ ਫਿਲਮ? ਪੈਸੇ ਵਸੂਲ ਹੋਏ?
ਹਾਂਜੀ ਹਾਂਜੀ, ਬਹੁਤ ਵਧੀਆ।
ਕਿੰਨੀ ਰੇਟਿੰਗ ਦੋਗੇ?
ਹਾਂਜੀ?
ਕਿੰਨੀ ਰੇਟਿੰਗ ਕਿੰਨੀ ਦੋਗੇ ਦਸ ਚੋਂ?
ਦਸ।
ਦਸ ਦੋਗੇ? ਇੰਨੀ ਵਧੀਆ ਲੱਗੀ?
ਹਾਂਜੀ, ਬਹੁਤ
ਕਿਹਦੀ ਐਕਟਿੰਗ ਸਭ ਤੋਂ ਵਧੀਆ ਲੱਗੀ?
ਉਹ ਉਹਦੀ ਨਿਮਰਤ ਖੈਰਾ।
ਨਿਮਰਤ ਖੈਰਾ ਦੀ ਐਕਟਿੰਗ ਤੇ ਅਹ, ਜਿਹੜਾ ਜੰਗੀ ਜਹਾਨਾ ਸੀਗਾ, ਖੌਫ ਪੈਦਾ ਕਰ ਪਾਇਆ?
ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ। ਸਰ, ਤੁਹਾਨੂੰ ਕਿਵੇਂ ਲੱਗੀ ਫਿਲਮ?
ਬਹੁਤ ਸਿਰਾ ਮੂਵੀ ਹੈ ਜੀ, ਬਹੁਤ ਵਧੀਆ।
ਕਿੰਨੀ ਰੇਟਿੰਗ ਦੋਗੇ?
ਦਸ ਆਫ ਦਸ।
ਤੁਸੀਂ ਕਿੰਨੇ ਦੋਗੇ?
ਦਸ ਬਟਾ ਦਸ ਜੀ।
ਹਾਂਜੀ, ਤੁਸੀਂ ਕਿੰਨੇ ਦੋਗੇ?
ਨਿਮਰਤਾ ਖੈਰਾ ਗਿੱਪੀ ਗਰੇਵਾਲ ਬਹੁਤ ਵਧੀਆ ਰੋਲ ਸੀਗਾ, ਅੱਛਾ ਸੀਗਾ ਰੋਲ, ਬਹੁਤ ਪ੍ਰਭਾਵਸ਼ਾਲੀ ਸੀਗਾ।
ਵਧੀਆ ਲੱਗੀ ਫਿਲਮ?
ਬਹੁਤ ਵਧੀਆ।
ਸੱਚ ਹੈਗਾ।
ਐਕਟਿੰਗ ਜੀ ਗਿੱਪੀ ਗਰੇਵਾਲ ਦੀ ਸੀ ਜੀ, ਬਹੁਤ ਜੋਸ਼ ਬਹੁਤ ਸਿਰਾ ਜੀ, ਬੱਚਿਆਂ ਦੀ ਬਹੁਤ ਵਧੀਆ ਸੀ ਉਹਨਾਂ ਦੋਨਾਂ ਦੇ ਜੀ।
ਉਹਨਾਂ ਦੀ ਐਕਟਿੰਗ ਵਧੀਆ ਲੱਗੀ।
ਬਾਕੀ ਜਿਹੜਾ ਵਿਲਨ ਦੇ ਰੋਲ ਸੀਗਾ, ਉਹ ਵੀ ਖੁੰਖਾਰ ਸੀ ਪੂਰਾ ਜੀ, ਬਹੁਤ ਦਮਦਾਰ ਸੀ ਜੀ।
ਸਰ, ਕਿਵੇਂ ਲੱਗੀ ਫਿਲਮ?
ਬਹੁਤ ਸੋਹਣੀ ਫਿਲਮ ਹੈ ਜੀ। ਗਿੱਪੀ ਗਰੇਵਾਲ ਨੇ ਬਹੁਤ ਸੋਹਣੀ ਫਿਲਮ ਬਣਾਈ ਹੈ, ਦੇਖਣੀ ਚਾਹੀਦੀ, ਪੂਰੇ ਪਰਿਵਾਰ ਦੇ ਨਾਲ ਦੇਖਣ ਵਾਲੀ ਫਿਲਮ ਹੈ ਜੀ। ਔਰ ਸਭ ਤੋਂ ਵੱਡੀ ਗੱਲ, ਗਿੱਪੀ ਗਰੇਵਾਲ ਦੇ ਬੱਚਿਆਂ ਨੇ ਬਹੁਤ ਸੋਹਣਾ ਰੋਲ ਕੀਤਾ। ਤਿੰਨੇ ਬੱਚੇ ਲੈ ਕੇ ਆਇਆ, ਬਹੁਤ ਸੋਹਣਾ ਰੋਲ ਕੀਤਾ ਉਹਨਾਂ ਨੇ। ਗਿੱਪੀ ਗਰੇਵਾਲ ਨੇ ਬਹੁਤ ਸੋਹਣਾ ਰੋਲ ਕੀਤਾ। ਦੀ ਬੈਸਟ ਰੇਟਿੰਗ ਪੰਜ।
ਸਰ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ।
ਕਿੰਨੀ ਕੁ ਵਧੀਆ ਲੱਗੀ?
ਨਹੀਂ ਨਹੀਂ, ਬਹੁਤ ਜ਼ਿਆਦਾ ਵਧੀਆ।
ਅੱਛਾ, ਫਤਿਹ ਬੁਲਾ ਦਿਓ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਜੀ, ਜ਼ਰੂਰ ਦੇਖਣੀ ਚਾਹੀਦੀ ਸਾਰਿਆਂ ਨੂੰ, ਆਪਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗਦਾ ਹੈ, ਰਾਈਟ।
ਕਿੰਨੀ ਕੁ ਰੇਟਿੰਗ ਦਵੋਗੇ?
ਹਾਂ, ten out of ten, good movie.
ਚਲੋ, ਇੱਕ ਲਾਈਨ ਪੂਰੀ ਕਰ ਦਿਓ, ਦਰ ਤੇ ਆਈ ਨੂੰ ਦੇਗ ਪੱਕੀ।
ਦਰ ਤੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ।
ਵਾਹ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਫਤਿਹ ਬੁਲਾ ਦਿਓ ਇੱਕ ਵਾਰੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾ। ਅੱਛਾ, ਫਿਲਮ ਦੇ ਵਿੱਚ ਸਿਧਾਂਤਾਂ ਦੀ ਗੱਲ ਕੀਤੀ ਗਈ ਨਾ, ਇੱਕ ਲਾਈਨ ਹੈ ਮੇਰੀ, ਉਹ ਪੂਰੀ ਕਰ ਦਿਓ, ਇੱਕ ਇੱਕ ਸਿੰਘ ਕਿਸ ਦੇ ਬਰਾਬਰ ਹੁੰਦਾ?
ਸਵਾ ਲੱਖ ਦੀ।
ਚਲੋ ਵਾ, ਕਿੰਨੀ ਰੇਟਿੰਗ ਦਵੋਗੇ ਫਿਲਮ ਨੂੰ?
ਫੁੱਲ ਹੰਡਰਡ ਪਰਸੈਂਟ।
ਇੰਨੀ ਵਧੀਆ ਲੱਗੀ। ਕਿਹਦੀ ਐਕਟਿੰਗ ਸਭ ਤੋਂ ਵਧੀਆ ਲੱਗੀ?
ਆਰਮੀ ਚ ਹੈ ਜੀ।
ਅੱਛਾ, ਆਰਮੀ ਚੋਂ। ਤੇ ਕੀ ਉਹਦੇ ਉਹ- ਉਸ ਵਕਤ ਮਹਿਸੂਸ ਕੀਤਾ?
ਨਹੀਂ, ਬਹੁਤ ਪ੍ਰਾਊਡ ਫੀਲ ਹੋਇਆ।
ਐਜ਼ ਅ ਸਿੱਖ ਹੋਣ ਦੇ ਨਾਤੇ ਵੀ ਕੀ?
ਪੰਜਾਬੀ ਹੋਣ ਦੇ ਨਾਤੇ ਪ੍ਰਾਊਡ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ? ਲੋਕਾਂ ਨੂੰ ਅਪੀਲ ਕਰ ਦਿਓ ਵੀ ਦੇਖਣ ਆਣੀ ਹੈ।
Thank you, ਸਾਰੇ ਆਉਣੇ ਚਾਹੀਦੇ ਆ, ਵਧੀਆ ਮੂਵੀ ਆ, ਬਹੁਤ ਚੱਲੂਗੀ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹਾਂਜੀ, ਕਿਵੇਂ ਲੱਗੀ ਮੂਵੀ?
ਮੂਵੀ ਬਹੁਤ ਅੱਛੀ ਹੈ ਮੈਮ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਫੈਮਿਲੀ ਮੂਵੀ ਹੈ। ਪਲੱਸ ਇਹਨਾਂ ਸਿੱਖਾਂ ਦੀ ਹਿਸਟਰੀ ਬਾਰੇ ਪਤਾ ਲੱਗ ਰਿਹਾ ਵੀ ਇੱਕ ਸਿੱਖ ਕਿੰਨੇ ਸੌ ਲੱਖ ਦੇ ਬਰਾਬਰ ਹੁੰਦਾ ਹੈ। ਸਾਰਿਆਂ ਨੂੰ ਵਾਚ ਕਰਨੀ ਚਾਹੀਦੀ ਹੈ। ਮੈਂ ਕਹਿੰਦਾ ਵੀ ਆਪਣੇ ਬੱਚਿਆਂ ਨੂੰ ਦਿਖਾਓ, ਉਹਨਾਂ ਨੂੰ ਸਿੱਖਾਂ ਦੀ ਹਿਸਟਰੀ ਦਾ ਪਤਾ ਲੱਗੇ ਵੀ ਐਕਚੁਅਲੀ ਜੋ ਲੋਕੀ ਸਮਝਦੇ ਆ ਵੀ ਸਿੱਖ ਕਿਸੇ ਕੰਮ ਦੇ ਨਹੀਂ ਹੈਗੇ, ਜਿਵੇਂ ਲੋਕਾਂ ਦਾ ਸਿੱਖਾਂ ਦਾ ਮਜ਼ਾਕ ਬਣਾਇਆ ਜਾ ਰਿਹਾ, ਇਸ ਮੂਵੀ 'ਚ ਐਕਚੁਅਲੀ ਪਤਾ ਲੱਗ ਰਿਹਾ ਵੀ ਸਿੱਖਾਂ ਨੇ ਮੁਸਲਮਾਨਾਂ ਦੇ ਖਿਲਾਫ ਕਿੱਦਾਂ ਲੜਾਈ ਕੀਤੀ ਸੀ, ਕਿਵੇਂ ਜਦੋਂ ਲੜਾਈਆਂ ਸ਼ੁਰੂ ਹੋਈਆਂ ਸੀਗੀਆਂ ਤੇ ਕਿਵੇਂ ਉਹ ਲੜੇ ਸੀਗੇ, ਸਾਰਾ ਇਤਿਹਾਸ ਦੱਸਿਆ ਗਿਆ।
ਪੈਸੇ ਵਸੂਲ ਹੋਏ?
ਪੈਸੇ ਵਸੂਲ।
ਅੱਛਾ, ਮੇਰੀ ਇੱਕ ਲਾਈਨ ਪੂਰੀ ਕਰ ਦਿਓ, ਦਰ ਤੇ ਆਈ ਨੂੰ ਦੇਗ ਪੱਕੀ।
ਤੇ ਮੈਮ, ਐਕਚੁਅਲੀ ਮੈਨੂੰ ਇਸ ਦਾ ਨਹੀਂ।
ਚੜ ਕੇ ਆਈ ਨੂੰ ਤੇਗ ਪੱਕੀ। ਹਾਂ, ਚਲੋ, ਕਿੰਨੀ ਰੇਟਿੰਗ ਦੋਗੇ ਮੂਵੀ ਨੂੰ? ਇੱਕ ਵਾਰੀ ਸਾਰਿਆਂ ਨੂੰ ਦੱਸ ਦਿਓ, ਸਾਰਿਆਂ ਨੂੰ ਕਹਿ ਦਿਓ ਵੀ ਮੂਵੀ ਦੇਖਣ ਆਣੀ ਹੈ।
ਦੇਖਣੀ ਚਾਹੀਦੀ, ਦਸ ਔਨ ਦਸ ਦਵਾਂਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਕ ਵਾਰੀ ਫਤਿਹ ਬੁਲਾ ਦਿਓ ਪਹਿਲਾਂ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਕਿਵੇਂ ਲੱਗੀ ਅਕਾਲ ਮੂਵੀ? ਦੇਖ ਕੇ ਆਏ ਹੋ, ਕਿਵੇਂ ਲੱਗੀ?
ਬਹੁਤ ਅੱਛੀ।
ਬਹੁਤ ਅੱਛੀ। ਕਿੰਨੀ ਰੇਟਿੰਗ ਦੋਗੇ?
ਦਸ ਚੋਂ ਦਸ ਦਸ।
ਦਸ ਦੋਗੇ? ਇੰਨੀ ਵਧੀਆ ਲੱਗੀ। ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਜੋ ਸਰਦਾਰ ਜੀ ਦੀ ਜੀ- ਜੋ ਬਹੁ- ਬਹੁਤ ਬਰੇਵ ਸੀ।
ਬਰੇਵ ਸੀ ਅ, ਅਕਾਲ ਸਿੰਘ, ਗਿੱਪੀ ਗਰੇਵਾਲ ਦੀ ਐਕਟਿੰਗ ਸਭ ਤੋਂ ਵਧੀਆ ਲੱਗੀ।
ਹੂੰ।
ਉਹਦੇ ਵਰਗਾ ਬਰੇਵ ਬਣਨਾ ਚਾਹੋਗੇ? ਹੂੰ। ਤੇ ਜਿਹੜਾ ਵਿਲਨ ਸੀਗਾ ਜੰਗੀ ਜਹਾਨਾ, ਉਹਦਾ ਖੌਫ ਥੋੜਾ ਪੈਦਾ ਹੋਇਆ ਮਨ ਦੇ ਵਿੱਚ?
ਅੱਛਾ ਨਹੀਂ ਲੱਗਿਆ ਮੈਨੂੰ।
ਅੱਛਾ ਨਹੀਂ ਲੱਗਿਆ? ਕਿਉਂ ਨਹੀਂ ਅੱਛਾ ਲੱਗਿਆ? ਡਰ ਨਹੀਂ ਲੱਗਿਆ ਉਹਦੇ ਤੋਂ?
ਕਿਉਂ?
ਸਿੰਘ ਕਿਸੇ ਤੋਂ ਡਰਦੇ ਨਹੀਂ।
ਆ ਵਾਹ, ਬਹੁਤ ਵਧੀਆ ਗੱਲ ਕੀ, ਇੱਕ ਵਾਰੀ ਦੁਬਾਰਾ ਜ਼ੋਰ ਦੀ ਕਹਿ ਦਿਓ।
ਸਿੰਘ ਕਿਸੇ ਤੋਂ ਡਰਦੇ ਨਹੀਂ।
ਵਾਹ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਵੀ ਦੇਖ ਕੇ ਆਏ ਹੋ ਜੀ?
ਮੈਨੂੰ ਕੁਝ ਪਤਾ ਹੀ ਨਹੀਂ ਉਹਦੇ।
ਤੁਹਾਨੂੰ ਪਤਾ ਨਹੀਂ? ਕਿਵੇਂ ਦੀ ਲੱਗੀ ਦੇਖਣ ਨੂੰ? ਬੋਰ ਹੋਏ ਸੀ ਕਿ ਬੋਰ ਨਹੀਂ ਹੋਏ?
ਥੋੜਾ ਜਿਹਾ।
ਥੋੜਾ ਜਿਹਾ। ਅੱਛਾ, ਕਿੰਨੀ ਰੇਟਿੰਗ ਦੋਗੇ ਫਿਲਮ ਨੂੰ? ਦਸ ਚੋਂ ਕਿੰਨੇ ਨੰਬਰ ਦੋਗੇ?
ਅੱਠ।
ਅੱਠ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੂਵੀ ਦੇਖ ਕੇ ਆਏ ਹੋ ਹਨਾ ਹੁਣੇ ਹੁਣੇ, ਕਿਵੇਂ ਦੀ ਲੱਗੀ ਮੂਵੀ?
ਵਧੀਆ ਸੀ, ਉਹ ਸਟੋਰੀ ਵਧੀਆ ਸੀ, ਵਿਲਨ 'ਚ ਦਮ ਸੀ ਤੇ ਬਟ ਐਕਟਿੰਗ 'ਚ ਥੋੜੀ ਕਮੀ ਲੱਗਦੀ ਹੈ, ਕਿਉਂਕਿ ਆਪਣੇ ਪੰਜਾਬੀ ਐਕਟਰ ਆ ਜਿਹੜੇ ਉਸ ਲੈਵਲ ਦੇ ਹੈ ਨਹੀਂ, ਕਿਉਂਕਿ ਆਪਾਂ ਥੋੜਾ ਲੇਟ ਦੇਖਦੇ ਹਾਂ, ਹਾਲੀਵੁੱਡ ਦੇਖਦੇ ਹਾਂ, ਬਾਲੀਵੁੱਡ। ਪਰ ਚਲੋ ਇੱਕ ਕਦਮ ਵਧੀਆ ਪੱਟਿਆ ਹੋਇਆ ਹੈ ਨਾ, ਪੰਜਾਬੀ ਮੂਵੀਆਂ ਨੂੰ ਥੋੜਾ ਜਿਹਾ ਅੱਗੇ ਲੈ ਕੇ ਆ ਰਹੇ। ਇਤਿਹਾਸ ਜਿਵੇਂ ਹੁਣ ਬੱਚੇ ਦੇਖ ਕੇ ਆਏ ਆ, ਕੁਛ ਇਤਿਹਾਸ ਨਾਲ ਜੁੜਦੇ ਨੇ, ਦੇਖਦੇ ਨੇ, ਤਾਂ ਮੈਂ ਇਹੀ ਪ੍ਰੈਫਰ ਕਰਦਾ ਕਿ ਚਲੋ ਸਾਰਿਆਂ ਨੂੰ ਦਿਖਾਇਆ ਜਾਵੇ, ਬੱਚਿਆਂ ਨੂੰ ਸਿੱਖੀ ਬਾਰੇ ਮਾੜਾ ਮੋਟਾ ਤਾਂ ਕੁਛ ਤਾਂ ਪਤਾ ਲੱਗੇਗਾ ਨਾ, ਕਿਉਂਕਿ ਐਂਟਰਟੇਨਮੈਂਟ ਵਾਲੀ ਮੂਵੀ ਆਈ ਜਾਂਦੀਆਂ, ਉਹਦੇ ਨਾਲ ਹੱਸ ਲਿਆ, ਖੇਡ ਲਿਆ, ਪਰ ਬੱਚੇ ਇਤਿਹਾਸ ਨਾਲ ਨਹੀਂ ਜੁੜਦੇ, ਤਾਂ ਕੁਛ ਤਾਂ ਚਲੋ ਜੁੜਦੇ ਆ ਨਾ। ਬਾਕੀ ਓਵਰਆਲ ਵਧੀਆ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਜੋ ਕਮੀਆਂ ਹੈ, ਬ- ਆਪਾਂ ਥੋੜੀ ਗਹਿਰਾਈ ਨਾਲ ਦੇਖਦੇ ਹਾਂ ਤਾਂ ਸਾਨੂੰ ਲੱਗਦੀ ਹੈ ਕਿ ਐਕਟਿੰਗ 'ਚ ਕਮੀ ਹੈ, ਉਹ ਇਹ ਹੋ ਸਕਦਾ ਸੀ, ਉਹ ਹੋ ਸਕਦਾ ਸੀ, ਬਟ ਓਵਰਆਲ ਵਧੀਆ ਮੂਵੀ, ਦੇਖਣ ਜੋਗੀ ਹੈ।
ਪਰ ਸਰ, ਤੁਹਾਨੂੰ ਐਂ ਲੱਗਦਾ ਵੀ ਹਿਸਟੋਰੀਕਲ ਮੂਵੀ ਜਦੋਂ ਆਉਂਦੀ ਹੈ, ਇਤਿਹਾਸਕ ਫਿਲਮ ਜਦੋਂ ਆਪਾਂ ਬਣਾ ਲੈਂਦੇ ਹਾਂ, ਤਾਂ ਆਡੀਅੰਸ ਘੱਟ ਆਉਂਦੀ ਹੈ?
ਬਹੁਤ ਹੈ, ਤਾਂ ਮੈਂ ਪਹਿਲਾਂ ਹੀ ਨੋਟ ਕਰ ਰਿਹਾ ਸੀ। ਇੱਕ ਪਹਿਲਾਂ ਵੀ ਮੂਵੀ ਮੈਂ ਦੇਖਣ ਆਇਆ ਸੀ, ਪਤਾ ਨਹੀਂ ਕਿਹੜੀ, ਯਾਦ ਨਹੀਂ ਮੈਨੂੰ ਇਸ ਟਾਈਮ, ਉਹਦੇ 'ਚ ਵੀ ਇੱਕ ਸੇਮ ਸੀ। ਅੱਜ ਪਹਿਲਾ ਦਿਨ ਹੈ ਤੇ ਸੀਟਾਂ ਖਾਲੀ ਪਈਆਂ ਲੋਕੀ। ਪ- ਪਤਾ ਕੀ ਹੈ, ਇੱਥੇ ਮਾਂ ਪਿਓ ਦੀ ਗਲਤੀ ਹੈ, ਉਹ ਦਿਖਾਣਾ ਹੀ ਨਹੀਂ ਚਾਹੁੰਦੇ। ਹੁਣ ਦੇਖੋ, ਮੈਂ ਬੱਚਿਆਂ ਨੂੰ ਲੈ ਕੇ ਆਇਆ ਸਪੈਸ਼ਲ, ਕਮ ਸੇ ਕਮ ਚਲੋ ਨਹੀਂ ਦੇਖਣਗੇ, ਹਾਲੇ ਬੱਚੇ ਨੇ, ਪਤਾ ਨਹੀਂ ਕੁਛ ਤਾਂ ਸਿੱਖਦੇ ਆ ਨਾ। ਜਿਹੜਾ ਬੰਦਾ ਧਰਮ ਨਾਲ ਜੁੜੇਗਾ ਉਹ ਚੰਗਾ ਪਾਸੇ ਲੱਗੇਗਾ। ਬ- ਆਪਣੇ ਮਾਂ ਪਿਓ ਹੀ ਐਂਟਰਟੇਨਮੈਂਟ ਵਾਲੇ ਆ, ਹੱਸ ਲਿਆ, ਖੇਡ ਲਿਆ, ਧਰਮ ਨਾਲ ਜੋੜਨਾ ਹੀ ਨਹੀਂ ਚਾਹੁੰਦੇ, ਤੇ ਉਹ ਫਿਰ ਕਰਨਗੇ ਕੀ? ਆਉਣਾ ਚਾਹੀਦਾ, ਸਾਰਿਆਂ ਨੂੰ ਲੈ ਕੇ ਆਉਣਾ ਚਾਹੀਦਾ। ਕਮ ਸੇ ਕਮ ਇਤਿਹਾਸਿਕ ਜੇ ਆਪਾਂ ਇਹਨੂੰ ਪ੍ਰੈਫਰ ਦੇਵਾਂਗੇ ਨਾ, ਤਾਂ ਹੀ ਹੋਰ ਮੂਵੀ ਬਣਨਗੀਆਂ। ਜੇ ਉਹਨਾਂ ਨੂੰ ਕਮਾਈ ਨਹੀਂ ਹੋਣੀ, ਉਹ ਕਹਿਣਗੇ ਛੱਡੋ ਯਾਰ ਕੀ ਬਣਾਉਣਾ, ਫਿਰ ਉਹੀ ਹਾਸਾ ਖੇਡਾ ਹੀ ਚੱਲਦਾ ਰਹਿਣਾ ਮੂਵੀਆਂ 'ਚ ਤਾਂ ਹੀ।
ਹੁਣ ਜਿਵੇਂ ਉਹਨੇ ਵੀ ਗੱਲ ਕੀਤੀ ਹੈ ਨਾ ਤੁਹਾਡੇ ਬੱਚੇ ਨੇ ਵੀ ਬਰੇਵ ਇੱਕ ਸ਼ਬਦ ਦਾ ਉਹਨੇ ਵੀ ਸਿੰਘ ਕਿਸੇ ਤੋਂ ਡਰਦੇ ਨਹੀਂ, ਬੱਚੇ ਕੁਝ ਤਾਂ ਸਿੱਖਦੇ ਆ। ਜਿਹੜੇ ਸਿਧਾਂਤਾਂ ਦੀ ਗੱਲ ਕੀਤੀ ਗਈ ਹੈ ਫਿਲਮ ਦੇ ਵਿੱਚ, ਬੱਚੇ ਉਹਨਾਂ ਨੂੰ ਲੈ ਕੇ ਇੱਕ ਲਾਈਨ ਨਹੀਂ, ਦੋ ਲਾਈਨ ਨਹੀਂ, ਅੱਧਾ ਵਰਡ ਕੁਝ ਤਾਂ ਸਿੱਖਣਗੇ ਹੀ।
ਬਿਲਕੁਲ ਸਹੀ ਗੱਲ ਹੈ। ਪਤਾ ਕੀ ਹੈ, ਹਾਲੇ ਬੱਚੇ ਆ, ਠੀਕ ਹੈ, ਇਹ ਅੱਜ ਇੱਕ ਇੱਕ ਚੀਜ਼ ਗੇਨ ਕਰਨਗੇ, ਇੱਕ ਲਾਈਨ ਹੀ ਗੇਨ ਕਰਨਗੇ। ਹੁਣ ਕਹੇ ਸਿੰਘ ਕਿਸੇ ਤੋਂ ਡਰਦੇ ਨਹੀਂ, ਇਹ ਗੇਨ ਕਰ ਲਿਆ ਇਹਨਾਂ ਨੇ, ਅਗਲੇ ਬਰੇਵ ਤਾਂ ਬਰੇਪਨ ਤਾਂ ਆਏਗਾ ਨਾ ਅੰਦਰ ਬੱਚੇ ਦੇ। ਹੌਲੀ ਹੌਲੀ ਜਿਵੇਂ ਆਪਾਂ ਇਤਿਹਾਸ ਨਾਲ ਜਾਣੂ ਹੁੰਦੇ ਜਾਣੇ। ਹੁਣ ਛੋਟਾ ਹੈ, ਜਦੋਂ ਇਹਨੇ ਅਠਾਰਾਂ ਸਾਲ ਤੱਕ ਹੋਣਾ ਹੈ, ਇਤਿਹਾਸ ਬਾਰੇ ਜਾਣ ਜਾਏਗਾ ਥੋੜਾ ਤਾਂ ਮੱਤ ਤਾਂ ਚੰਗੇ ਪਾਸੇ ਚੱਲੇਗੀ ਨਾ। ਸੌ ਵਾਰੀ ਸੋਚੇਗਾ ਮੈਂ ਗਲਤ ਕੰਮ ਨਹੀਂ ਕਰਨਾ। ਸੋ ਬੜੀਆਂ ਚੀਜ਼ਾਂ ਲੈਸਨ ਤਾਂ ਦਿੱਤੇ ਹੋਏ ਆ ਨਾ ਇਹਦੇ 'ਚ ਕਿ ਆਪਾਂ ਗਲਤ ਕੰਮ ਨਹੀਂ ਕਰਨਾ, ਮਤਲਬ ਵਾਰ ਨਹੀਂ ਕਰਨਾ ਪਿੱਠ ਪਿੱਛੇ, ਜੇ ਛੋਟੇ ਛੋਟੇ ਮੈਸੇਜ ਹੈ। ਹੌਲੀ ਹੌਲੀ ਬੰਦਾ ਅੱਗੇ ਵੱਧਦਾ ਜਾਂਦਾ, ਬੱਚਾ ਫਿਰ ਵੱਡਾ ਹੋਏਗਾ, ਆਪਣੇ ਆਪ ਜੁੜ ਜਾਏਗਾ ਇਹਦੇ ਨਾਲ। ਬਹੁਤ ਜ਼ਰੂਰੀ ਹੈ।
ਖੈਰ ਉਹਨੇ ਨਾ ਬੱਚਿਆਂ ਦੇ ਦਿਮਾਗ 'ਚ ਵੀ ਪੈ ਗਿਆ ਵੀ ਅਸੀਂ ਸਿੰਘ ਆ, ਸਿੰਘ ਕਿਸੇ ਤੋਂ ਡਰਦੇ ਨਹੀਂ, ਹਨਾ?
ਹਾਂ,
ਤੇ ਕਿਹੜਾ ਫਿਲਮ ਦੇ ਵਿੱਚ ਅਜਿਹਾ ਕਿਰਦਾਰ ਹੈ ਜਿਸਨੇ ਜਸਟਿਸ ਕੀਤਾ ਆਪਣੇ ਕਿਰਦਾਰ ਦੇ ਨਾਲ? ਕਿਹੜਾ, ਕਿਹਦੀ ਐਕਟਿੰਗ ਤੁਹਾਨੂੰ ਸਭ ਤੋਂ ਵਧੀਆ ਲੱਗੀ?
ਦੇਖੋ, ਜਿਹੜੇ ਬਾਲੀਵੁੱਡ ਦੇ ਐਕਟਰ ਹੈ ਨਾ, ਉਹ ਪ੍ਰੋਪਰ ਐਕਟਿੰਗ ਸਿੱਖੇ ਹੋਏ ਨੇ। ਜਿਹੜੇ ਪੰਜਾਬ ਪੰਜਾਬੀ ਐਕਟਰ ਹੈ, ਉਹਨਾਂ ਥੋੜੀ ਕਮੀ ਹੁੰਦੀ ਆ, ਆਪਾਂ ਇਹ ਸਾਰੇ ਜਾਣੂ ਆ, ਹਨਾ।
ਤੇ ਵਿਲਨ ਦਾ ਰੋਲ ਬਹੁਤ ਬਾਖੂਬੀ ਨਿਭਾਇਆ ਉਹਨਾਂ ਨੇ। ਉਹਨਾਂ ਦੇ ਫਾਦਰ ਸਾਹਿਬ ਹੈ, ਆਪਾਂ ਉਹਨਾਂ ਨੂੰ ਬੜੇ ਟਾਈਮ ਤੋਂ ਜਾਣਦੇ ਹਾਂ, ਉਹ ਵੀ ਬਹੁਤ ਸੋਹਣਾ ਰੋਲ ਨਿਭਾਉਂਦੇ ਸੀ, ਹਨਾ। ਤੇ ਬਾਕੀ ਇਹ ਹੈ ਕਿ ਅਹ, ਘੁੱਗੀ ਜੀ ਨੇ, ਉਹ ਵੀ ਐਕਟਰ ਬਹੁਤ ਪੁਰਾਣੇ ਵਧੀਆ ਸੂਝਵਾਨ ਨੇ, ਹਨਾ, ਉਹਨਾਂ ਦੀ ਐਕਟਿੰਗ ਬਹੁਤ ਸੋਹਣੀ ਹੈ। ਇੱਕ ਵਿਲਨ ਦਾ ਰੋਲ ਬਹੁਤ ਵਧੀਆ ਹੈ। ਬਾਕੀ ਗਿੱਪੀ ਗਰੇਵਾਲ ਵੀ ਵਧੀਆ ਹੈ, ਨਿਭਾਈ ਐਕਟਿੰਗ, ਹੈ ਨਾ। ਬਾਕੀ ਮੈਨੂੰ ਥੋੜ੍ਹਾ ਜਿਹਾ ਕਮੀ ਲੱਗਦੀ ਉਹਨਾਂ 'ਚ ਐਜ਼ ਐਕਟਰ। ਬਾਕੀ ਵਧੀਆ ਇਨਸਾਨ ਬਹੁਤ ਵਧੀਆ, ਮੈਨੂੰ ਪਤਾ ਹੈ ਪਰਸਨਲੀ। ਬਾਕੀ ਓਵਰਆਲ ਵਧੀਆ ਸਭ ਕੁਝ।
ਚਲੋ, ਇੱਥੋਂ ਤੱਕ ਕੋਸ਼ਿਸ਼ਾਂ ਹੋ ਰਹੀਆਂ ਨੇ, ਅੱਗੇ ਵੀ ਹੋਰ ਕੋਸ਼ਿਸ਼ਾਂ ਹੋਣਗੀਆਂ, ਸੁਧਾਰ ਹੋਣਗੇ ਤਾਂ ਇੱਕ ਵਧੀਆ ਫਿਲਮ ਜਿਸ ਨੂੰ ਲੋਕ ਦੇਖਣ ਜਾਣਗੇ, ਹਨਾ, ਉਹ ਵੀ ਜ਼ਰੂਰ ਆਊਗੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you, ਬਹੁਤ ਬਹੁਤ ਧੰਨਵਾਦ। ਵਾਹਿ ਖਾਲਸਾ, ਵਾਹਿ ਫਤਿਹ।
ਤਾਂ ਜੇ ਤੁਸੀਂ ਸੁਣੇ ਉਹਨਾਂ ਲੋਕਾਂ ਦੇ ਰਿਵਿਊ ਜੋ ਅਕਾਲ ਮੂਵੀ ਦੇਖ ਕੇ ਸਿਨੇਮਾ ਘਰਾਂ ਚੋਂ ਬਾਹਰ ਨਿਕਲ ਚੁੱਕੇ ਨੇ। ਹੁਣ ਜਲਦੀ ਤੁਸੀਂ ਵੀ ਤਿਆਰੀ ਕਰੋ ਸਿਨੇਮਾ ਘਰ ਦੇ ਵਿੱਚ ਜਾਣ ਦੀ, ਕਿਉਂਕਿ ਫਿਲਮ ਅਕਾਲ ਅੱਜ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਜਲਦੀ ਜਲਦੀ ਟਿਕਟ ਬੁੱਕ ਕਰਾਓ ਤੇ ਫਿਲਮ ਦੇਖਣ ਨੂੰ ਜਾਓ ਤੇ ਆਪਣੇ ਕਲਾਕਾਰਾਂ ਨੂੰ ਸਪੋਰਟ ਕਰੋ।